ਅੱਜ ਬਹੁਤ ਹੀ ਮਰਹੂਮ ਗਾਇਕ ਅਮਰ ਸਿੰਘ ਚਮਕੀਲਾ ਜੀ, ਬੀਬੀ ਅਮਰਜੋਤ, ਉਹਨਾਂ ਦੀ 36ਵੀਂ ਬਰਸੀ ਜਿਹੜੀ ਹੈ ਦੁੱਗਰੀ ਪਿੰਡ, ਜ਼ਿਲ੍ਹਾ ਲੁਧਿਆਣਾ, ਬਿਲਕੁਲ ਲੁਧਿਆਣਾ ਦੇ ਨਾਲ ਮਨਾਈ ਜਾ ਰਹੀ ਹੈ ਔਰ ਇਹ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੈ ਜੀ।
ਜਦੋਂ ਮਰਜ਼ੀ ਆ ਜੀ, ਖੇਤ ਯਾਰ ਤਾਂ ਮੋਟਰ ਤੇ ਹੁੰਦੇ। ਚਾਰੇ ਲੰਡੀ ਜਿਪਸੀ ਦੇ ਟਾਇਰ ਘਸ ਗਏ ਨੀ ਤੂੰ ਹਾਂ ਨਾ ਕਰੀ ਮਟਿਆਰੇ, ਦੇਣਗੇ ਅਮਰੂਦ ਵਾਂਗੂ ਚੀਰ ਮਿੱਤਰਾ, ਅਸੀਂ ਵੀ ਦਨਾਲੀ ਮੋਢੇ ਰੱਖੀ ਹੋਈ ਹੈ। ਅਲੜੇ ਸ਼ਕੀਨੀ ਲਾਉਣੋਂ ਤੂੰ ਨਹੀਂ ਹਟਦੀ, ਗੇੜੇ ਲਾਉਣੋਂ ਹਟਦਾ ਨਹੀਂ ਪੁੱਤ ਜੱਟ ਦਾ। ਰੱਖੀ ਖਿਆਲ ਪਟੋਲਿਆ ਮੈਂ ਸਰਪੰਚੀ ਲੈਣੀ ਹੈ।
ਪੰਜਾਬ ਦੇ ਨਾਮਵਰ ਕਲਾਕਾਰ ਆ ਰਹੇ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਆ ਔਰ ਗੀਤ ਸੰਗੀਤ ਦੇ ਜ਼ਰੀਏ ਉਹਨਾਂ ਨੂੰ ਜਿਹੜੀ ਹੈ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ।
ਸੋ ਵੱਖ ਵੱਖ ਗੀਤਾਂ ਨੂੰ ਬੜਾ ਪਿਆਰ, ਬੜਾ ਸਤਿਕਾਰ, ਬੜਾ ਮਾਣ ਬਖਸ਼ਿਆ। ਸੋ ਉਹਨਾਂ ਆਈਆਂ ਹੋਈਆਂ ਐਲਬਮਾਂ ਦੇ ਵਿੱਚੋਂ ਇੱਕ Song ਤੁਹਾਡੇ ਲਈ ਵੀ ਕਰ ਜਾ ਰਿਹਾ ਜੀ। ਹਾਂਜੀ।
ਹਰੇਕ ਸਾਲ ਇਹ ਪ੍ਰੋਗਰਾਮ ਹੁੰਦਾ ਹੈ ਜੀ ਔਰ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਵੀ ਰਹੀਆਂ ਪਹਿਲਾਂ, ਉਹ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸਾਲ ਥੋੜ੍ਹਾ ਬਿਹਤਰ ਹੋਇਆ, ਅਗਲੇ ਸਾਲ ਇਸ ਤੋਂ ਵੀ ਬਿਹਤਰ ਕਰਾਂਗੇ। ਤੇ ਇੱਕ ਉਪਰਾਲਾ ਜਿਹੜਾ ਅਸੀਂ ਵੱਖਰਾ ਕਰ ਰਹੇ ਹਾਂ ਕਿ ਚਮਕੀਲਾ ਸਾਹਿਬ ਦੀ ਯਾਦ ਜਿਹੜੀ ਅੱਜ ਤੱਕ ਨਹੀਂ ਬਣੀ।
ਉਹ ਚਰਨਾਂ ਵਿੱਚ ਬੇਨਤੀ ਕਰਦਾ ਨੀ ਤੇਰਾ ਯਾਰ ਇਲੈਕਸ਼ਨ ਲੜਦਾ,
ਇੱਕ ਤਾਂ ਗੇਟ ਜਿਹੜਾ ਜੀ, ਮੈਂ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਈਆ ਚਮਕੀਲਾ ਸਾਹਿਬ ਦੀ ਇਹ ਯਾਦਗਾਰ ਗੇਟ ਵਾਸਤੇ ਜਿਹੜਾ ਜੀ ਉਹ ਦਿੱਤਾ।
ਆਪਾਂ ਘੱਟ ਕਿਸੇ ਤੋਂ ਹੈ ਨੀ, ਇਹ ਗੱਲ ਮੰਨਣੀ ਪੈਣੀ ਆ।
1 ਲੱਖ ਰੁਪਈਆ ਇੱਥੋਂ ਦੇ ਕੁਲਵੰਤ ਸਿੱਧੂ ਸਾਹਿਬ MLA ਆਤਮਨਗਰ, ਉਹਨਾਂ ਦਿੱਤਾ।
ਉਹ ਰੱਖੀ ਖਿਆਲ ਪਟੋਲਿਆ ਮੈਂ ਸਰਪੰਚੀ ਲੈਣੀ ਆ, ਰੱਖੀ ਗੌਰ ਪਟੋਲਿਆ ਮੈਂ ਸਰਪੰਚੀ ਲੈਣੀ ਆ, ਉਹ ਰੱਖੀ ਖਿਆਲ ਪਟੋਲਿਆ ਮੈਂ ਸਰਪੰਚੀ ਲੈਣੀ ਆ, ਉਹ ਰੱਖੀ ਖਿਆਲ ਪਟੋਲਿਆ ਮੈਂ ਸਰਪੰਚੀ ਲੈਣੀ।
1 ਲੱਖ ਰੁਪਈਆ ਸਤਪਾਲ ਮਿੱਤਲ ਸਾਹਿਬ ਨਾਭੇ ਤੋਂ, ਉਹਨਾਂ ਦੀ ਟੀਮ ਹੈ ਜੀ, ਉਹਨਾਂ ਨੇ ਦਿੱਤਾ ਔਰ ਕਹਿੰਦੇ ਅਸੀਂ 9 ਲੱਖ ਹੋਰ ਦੇਵਾਂਗੇ, 10 ਲੱਖ ਰੁਪਈਆ ਦੇਣਗੇ ਜੀ। ਤੇ ਕੋਈ 5 ਲੱਖ, ਕੋਈ 10,000 ਹੈ, ਸੰਗਤ ਜਿਹੜੀ ਆ ਪੈਸੇ ਦੇ ਰਹੀ ਹੈ। ਅਸੀਂ ਪ੍ਰੋਪਰ ਅਕਾਊਂਟ ਖੁਲਾਇਆ ਜੀ, ਉਹ 'ਚ ਚੈੱਕ ਪੈਣਗੇ। ਇੱਕ ਯਾਦਗਾਰੀ ਗੇਟ, ਇੱਕ ਉਹਨਾਂ ਦੇ ਨਾਂ ਤੇ ਮਾਰਗ, ਇੱਕ ਚੌਂਕ ਦੁੱਗਰੀ ਦੇ ਵਿੱਚ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਉਹਨਾਂ ਦੇ ਨਾਂ ਤੇ ਬਣਾਵਾਂਗੇ। ਇੱਕ ਅਸੀਂ ਜਗ੍ਹਾ ਚਾਹੁੰਦੇ ਹਾਂ ਕਿ ਜਗ੍ਹਾ ਜਿਹੜੀ ਲੈ ਕੇ ਪਰਮਾਨੈਂਟ ਉਹਨਾਂ ਨਾਂ ਤੇ ਵਿੱਚ ਤੇ ਹਰੇਕ ਸਾਲ ਉਹਨਾਂ ਦੀ ਯਾਦ ਦੇ ਵਿੱਚ ਮੇਲਾ ਲੱਗੇ। ਔਰ ਅੱਜ ਮੈਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦਾ, ਬੰਬੇ ਤੋਂ ਵਿਸ਼ੇਸ਼ ਤੌਰ ਤੇ ਇਮਤਿਆਜ਼ ਅਲੀ ਸਾਹਿਬ ਪਹੁੰਚੇ ਆ, ਜਿਨ੍ਹਾਂ ਨੇ ਫਿਲਮ ਚਮਕੀਲਾ ਬਣਾਈ ਹੈ ਜੀ। ਵਿਸ਼ੇਸ਼ ਤੌਰ ਤੇ ਬੰਬੇ ਤੋਂ ਹਾਜ਼ਰੀ ਲਵਾਏ ਗਏ ਆ। ਅਗਲੇ ਮਹੀਨੇ 12 ਅਪ੍ਰੈਲ ਨੂੰ ਫਿਲਮ ਰਿਲੀਜ਼ ਹੋ ਰਹੀ ਆ, ਉਹ ਸਾਰੇ ਜ਼ਰੂਰ ਦੇਖਣ। ਔਰ ਇਹ ਜਿਹੜਾ ਪ੍ਰੋਗਰਾਮ ਹੈ ਜੀ, ਇਹਦੇ ਵਿੱਚ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਵੱਧ ਚੜ੍ਹ ਕੇ ਆਪਣਾ ਸਹਿਯੋਗ ਕਰੋ, ਕਿਉਂਕਿ ਅਮਰ ਸਿੰਘ ਚਮਕੀਲਾ ਸਰੀਰਕ ਤੌਰ ਤੇ ਤਾਂ ਭਾਵੇਂ ਚਲੇ ਗਏ, ਪਰ ਉਹਨਾਂ ਦੇ ਗੀਤ ਹਮੇਸ਼ਾ ਅਮਰ ਨੇ ਜੀ। ਉਹਨਾਂ ਦੇ ਗੀਤਾਂ ਦੇ ਜ਼ਰੀਏ ਹਮੇਸ਼ਾ ਉਹਨਾਂ ਨੂੰ ਯਾਦ ਰੱਖਿਆ ਜਾਏਗਾ। ਸਾਰੇ NRI ਭਰਾ, ਪੰਜਾਬ ਦੇ ਨਿਵਾਸੀ ਜਿਹੜੇ ਚਮਕੀਲਾ ਸਾਹਿਬ ਨੂੰ ਪਿਆਰ ਕਰਦੇ ਆ, ਉਹਨਾਂ ਦੀ ਕਲਾ ਨੂੰ ਪਿਆਰ ਕਰਦੇ ਆ, ਸਾਰੇ ਜ਼ਰੂਰ ਕੋਈ ਨਾ ਕੋਈ ਹਿੱਸਾ ਪਾਉਣ ਤਾਂ ਕਿ ਉਹਨਾਂ ਦੀ ਯਾਦ ਜਿਹੜੀ ਆ ਸਥਾਪਿਤ ਕੀਤੀ ਜਾ ਸਕੇ ਜੀ। ਅੱਜ ਬਹੁਤ ਹੀ ਮਰਹੂਮ ਗਾਇਕ ਅਮਰ ਸਿੰਘ ਚਮਕੀਲਾ ਜੀ, ਬੀਬੀ ਅਮਰਜੋਤ, ਉਹਨਾਂ ਦੀ 36ਵੀਂ ਬਰਸੀ ਜਿਹੜੀ ਹੈ ਦੁੱਗਰੀ ਪਿੰਡ, ਜ਼ਿਲ੍ਹਾ ਲੁਧਿਆਣਾ, ਬਿਲਕੁਲ ਲੁਧਿਆਣਾ ਦੇ ਨਾਲ ਮਨਾਈ ਜਾ ਰਹੀ ਹੈ ਔਰ ਇਹ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੈ ਜੀ।
ਜਦੋਂ ਮਰਜ਼ੀ ਆ ਜੀ, ਖੇਤ ਯਾਰ ਤਾਂ ਮੋਟਰ ਤੇ ਹੁੰਦੇ। ਚਾਰੇ ਲੰਡੀ ਜਿਪਸੀ ਦੇ ਟਾਇਰ ਘਸ ਗਏ ਨੀ ਤੂੰ ਹਾਂ ਨਾ ਕਰੀ ਮਟਿਆਰੇ, ਦੇਣਗੇ ਅਮਰੂਦ ਵਾਂਗੂ ਚੀਰ ਮਿੱਤਰਾ, ਅਸੀਂ ਵੀ ਦਨਾਲੀ ਮੋਢੇ ਰੱਖੀ ਹੋਈ ਹੈ। ਅਲੜੇ ਸ਼ਕੀਨੀ ਲਾਉਣੋਂ ਤੂੰ ਨਹੀਂ ਹਟਦੀ, ਗੇੜੇ ਲਾਉਣੋਂ ਹਟਦਾ ਨਹੀਂ ਪੁੱਤ ਜੱਟ ਦਾ। ਰੱਖੀ ਖਿਆਲ ਪਟੋਲਿਆ ਮੈਂ ਸਰਪੰਚੀ ਲੈਣੀ ਹੈ।
ਪੰਜਾਬ ਦੇ ਨਾਮਵਰ ਕਲਾਕਾਰ ਆ ਰਹੇ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਆ ਔਰ ਗੀਤ ਸੰਗੀਤ ਦੇ ਜ਼ਰੀਏ ਉਹਨਾਂ ਨੂੰ ਜਿਹੜੀ ਹੈ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ।
ਸੋ ਵੱਖ ਵੱਖ ਗੀਤਾਂ ਨੂੰ ਬੜਾ ਪਿਆਰ, ਬੜਾ ਸਤਿਕਾਰ, ਬੜਾ ਮਾਣ ਬਖਸ਼ਿਆ। ਸੋ ਉਹਨਾਂ ਆਈਆਂ ਹੋਈਆਂ ਐਲਬਮਾਂ ਦੇ ਵਿੱਚੋਂ ਇੱਕ Song ਤੁਹਾਡੇ ਲਈ ਵੀ ਕਰ ਜਾ ਰਿਹਾ ਜੀ। ਹਾਂਜੀ।
ਹਰੇਕ ਸਾਲ ਇਹ ਪ੍ਰੋਗਰਾਮ ਹੁੰਦਾ ਹੈ ਜੀ ਔਰ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਵੀ ਰਹੀਆਂ ਪਹਿਲਾਂ, ਉਹ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸਾਲ ਥੋੜ੍ਹਾ ਬਿਹਤਰ ਹੋਇਆ, ਅਗਲੇ ਸਾਲ ਇਸ ਤੋਂ ਵੀ ਬਿਹਤਰ ਕਰਾਂਗੇ। ਤੇ ਇੱਕ ਉਪਰਾਲਾ ਜਿਹੜਾ ਅਸੀਂ ਵੱਖਰਾ ਕਰ ਰਹੇ ਹਾਂ ਕਿ ਚਮਕੀਲਾ ਸਾਹਿਬ ਦੀ ਯਾਦ ਜਿਹੜੀ ਅੱਜ ਤੱਕ ਨਹੀਂ ਬਣੀ।
ਉਹ ਚਰਨਾਂ ਵਿੱਚ ਬੇਨਤੀ ਕਰਦਾ ਨੀ ਤੇਰਾ ਯਾਰ ਇਲੈਕਸ਼ਨ ਲੜਦਾ,
ਇੱਕ ਤਾਂ ਗੇਟ ਜਿਹੜਾ ਜੀ, ਮੈਂ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਈਆ ਚਮਕੀਲਾ ਸਾਹਿਬ ਦੀ ਇਹ ਯਾਦਗਾਰ ਗੇਟ ਵਾਸਤੇ ਜਿਹੜਾ ਜੀ ਉਹ ਦਿੱਤਾ।
ਆਪਾਂ ਘੱਟ ਕਿਸੇ ਤੋਂ ਹੈ ਨੀ, ਇਹ ਗੱਲ ਮੰਨਣੀ ਪੈਣੀ ਆ।
1 ਲੱਖ ਰੁਪਈਆ ਇੱਥੋਂ ਦੇ ਕੁਲਵੰਤ ਸਿੱਧੂ ਸਾਹਿਬ MLA ਆਤਮਨਗਰ, ਉਹਨਾਂ ਦਿੱਤਾ।
ਉਹ ਰੱਖੀ ਖਿਆਲ ਪਟੋਲਿਆ ਮੈਂ ਸਰਪੰਚੀ ਲੈਣੀ ਆ, ਰੱਖੀ ਗੌਰ ਪਟੋਲਿਆ ਮੈਂ ਸਰਪੰਚੀ ਲੈਣੀ ਆ,
1 ਲੱਖ ਰੁਪਈਆ ਸਤਪਾਲ ਮਿੱਤਲ ਸਾਹਿਬ ਨਾਭੇ ਤੋਂ, ਉਹਨਾਂ ਦੀ ਟੀਮ ਹੈ ਜੀ, ਉਹਨਾਂ ਨੇ ਦਿੱਤਾ ਔਰ ਕਹਿੰਦੇ ਅਸੀਂ 9 ਲੱਖ ਹੋਰ ਦੇਵਾਂਗੇ, 10 ਲੱਖ ਰੁਪਇਆ ਦੇਣਗੇ ਜੀ। ਤੇ ਕੋਈ 5 ਲੱਖ, ਕੋਈ 10,000 ਸੰਗਤ ਜਿਹੜੀ ਆ ਪੈਸੇ ਦੇ ਰਹੀ ਆ। ਅਸੀਂ ਪ੍ਰੋਪਰ ਅਕਾਊਂਟ ਖੁਲਾਇਆ ਜੀ, ਉਹ 'ਚ ਚੈੱਕ ਪੈਣਗੇ। ਇੱਕ ਯਾਦਗਾਰੀ ਗੇਟ, ਇੱਕ ਉਹਨਾਂ ਦੇ ਨਾਂ ਤੇ ਮਾਰਗ, ਇੱਕ ਚੌਂਕ ਦੁੱਗਰੀ ਦੇ ਵਿੱਚ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਉਹਨਾਂ ਦੇ ਨਾਂ ਤੇ ਬਣਾਵਾਂਗੇ। ਇੱਕ ਅਸੀਂ ਜਗ੍ਹਾ ਚਾਹੁੰਦੇ ਹਾਂ ਕਿ ਜਗ੍ਹਾ ਜਿਹੜੀ ਲੈ ਕੇ ਪਰਮਾਨੈਂਟ ਉਹਨਾਂ ਨਾਂ ਤੇ ਵਿੱਚ ਤੇ ਹਰੇਕ ਸਾਲ ਉਹਨਾਂ ਦੀ ਯਾਦ ਦੇ ਵਿੱਚ ਮੇਲਾ ਲੱਗੇ। ਔਰ ਅੱਜ ਮੈਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦਾ, ਬੰਬੇ ਤੋਂ ਵਿਸ਼ੇਸ਼ ਤੌਰ ਤੇ ਇਮਤਿਆਜ਼ ਅਲੀ ਸਾਹਿਬ ਪਹੁੰਚੇ ਆ, ਜਿਨ੍ਹਾਂ ਨੇ ਫਿਲਮ ਚਮਕੀਲਾ ਬਣਾਈ ਹੈ ਜੀ। ਵਿਸ਼ੇਸ਼ ਤੌਰ ਤੇ ਬੰਬੇ ਤੋਂ ਹਾਜ਼ਰੀ ਲਵਾਏ ਗਏ ਆ। ਅਗਲੇ ਮਹੀਨੇ 12 ਅਪ੍ਰੈਲ ਨੂੰ ਫਿਲਮ ਰਿਲੀਜ਼ ਹੋ ਰਹੀ ਆ, ਉਹ ਸਾਰੇ ਜ਼ਰੂਰ ਦੇਖਣ। ਔਰ ਇਹ ਜਿਹੜਾ ਪ੍ਰੋਗਰਾਮ ਹੈ ਜੀ, ਇਹਦੇ ਵਿੱਚ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਵੱਧ ਚੜ੍ਹ ਕੇ ਆਪਣਾ ਸਹਿਯੋਗ ਕਰੋ, ਕਿਉਂਕਿ ਅਮਰ ਸਿੰਘ ਚਮਕੀਲਾ ਸਰੀਰਕ ਤੌਰ ਤੇ ਤਾਂ ਭਾਵੇਂ ਚਲੇ ਗਏ, ਪਰ ਉਹਨਾਂ ਦੇ ਗੀਤ ਹਮੇਸ਼ਾ ਅਮਰ ਨੇ ਜੀ। ਉਹਨਾਂ ਦੇ ਗੀਤਾਂ ਦੇ ਜ਼ਰੀਏ ਹਮੇਸ਼ਾ ਉਹਨਾਂ ਨੂੰ ਯਾਦ ਰੱਖਿਆ ਜਾਏਗਾ। ਸਾਰੇ NRI ਭਰਾ, ਪੰਜਾਬ ਦੇ ਨਿਵਾਸੀ ਜਿਹੜੇ ਚਮਕੀਲਾ ਸਾਹਿਬ ਨੂੰ ਪਿਆਰ ਕਰਦੇ ਆ, ਉਹਨਾਂ ਦੀ ਕਲਾ ਨੂੰ ਪਿਆਰ ਕਰਦੇ ਆ, ਸਾਰੇ ਜ਼ਰੂਰ ਕੋਈ ਨਾ ਕੋਈ ਹਿੱਸਾ ਪਾਉਣ ਤਾਂ ਕਿ ਉਹਨਾਂ ਦੀ ਯਾਦ ਜਿਹੜੀ ਆ ਸਥਾਪਿਤ ਕੀਤੀ ਜਾ ਸਕੇ ਜੀ।